Budhlada ਵਿਖੇ ਪੁੱਜਣ ਤੇ ਕੈਬਨਿਟ ਮੰਤਰੀ ਐਡਵੋਕੇਟ ਬਰਿੰਦਰ ਗੋਇਲ ਦਾ ਕਿਸਾਨਾਂ ਕੀਤਾ ਵਿਰੋਧ। ਅੱਜ ਬੁਢਲਾਡਾ ਦੇ ਗੁਰੂ ਨਾਨਕ ਕਾਲਜ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਨਮ ਦਿਵਸ ਮੌਕੇ ਰੱਖੇ ਇੱਕ ਸਰਕਾਰੀ ਪ੍ਰੋਗਰਾਮ ਵਿੱਚ ਕੈਬਨਿਟ ਮੰਤਰੀ ਐਡਵੋਕੇਟ ਬਰਿੰਦਰ ਗੋਇਲ ਦੇ ਪੁੱਜਣ ਸਮੇਂ ਕਿਸਾਨ ਜਥੇਬੰਦੀਆਂ ਵੱਲੋਂ ਰੋਹ ਭਰਪੂਰ ਜਿੱਥੇ ਨਾਅਰੇਬਾਜ਼ੀ ਕੀਤੀ ਗਈ, ਉੱਥੇ ਸਰਕਾਰ ਦਾ ਪਿੱਟ ਸਿਆਪਾ ਕੀਤਾ ਗਿਆ।
ਜੋ ਬੁਢਲਾਡੇ ਦੇ ਵਿੱਚ ਜੋ ਅੱਜ ਬਰਿੰਦਰ ਵਕੀਲ ਮੰਤਰੀ ਲਹਿਰੇ ਤੋਂ ਨੇ, ਅੱਜ ਬੁਢਲਾਡੇ ਦੇ ਗੁਰੂ ਨਾਨਕ ਕਾਲਜ ਦੇ ਵਿੱਚ ਜਿਹੜਾ ਕੋਈ ਆਪਣਾ ਫਰਜ਼ੀ ਕਰਤੱਵ ਕਰਨ ਆਏ ਨੇ, ਉਹਦੇ ਵਾਸਤੇ ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਜਾਂ ਇੱਥੇ ਵਰਕਰ ਖੜੇ ਨੇ, ਉਹਨਾਂ ਵੱਲ ਇਹਨਾਂ ਦਾ ਕੋਈ ਧਿਆਨ ਨਹੀਂ ਸੀਗਾ। ਜਿਹੜੀ ਇਹ ਭਗਵੰਤ ਮਾਨ ਦੀ ਸਰਕਾਰ ਹੈ, ਜਿਵੇਂ ਲੋਕ ਅੱਜ ਕਹਿੰਦੇ ਨੇ ਵੀ ਇਹ ਗੱਲਾਂ ਦਾ ਕੜਾਹ ਬਣਾਉਣ ਤੇ ਲੱਗੀ ਹੋਈ ਹੈ, ਪਰ ਅੱਜ ਜਦੋਂ ਦਾ ਇਹਨਾਂ ਨੇ ਕੇਂਦਰ ਸਰਕਾਰ ਦੇ ਸਹਾਰੇ ਤੇ ਸਾਡੇ ਬਾਰਡਰਾਂ, ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ ਰਤਨਪੁਰੇ ਬਾਰਡਰ ਤੇ ਇਹਨਾਂ ਨੇ ਹਮਲਾ ਕੀਤਾ ਤੇ ਪੱਧਰ ਤੇ ਇਹ ਸਾਡਾ ਸਮਾਨ ਜਿਵੇਂ ਟਰੈਕਟਰ, ਟਰਾਲੀਆਂ, ਫਰਿੱਜ, ਕੋਈ ਸਾਡੇ ਦੇਗੇ ਵਗੈਰਾ ਨੇ ਹੋਰ, ਇਹਨਾਂ ਨੇ ਕੋਈ ਲਿਜਾਣ ਦੀ ਕੋਈ ਕੱਚ ਨਹੀਂ ਛੱਡੇ। ਜਿੱਥੇ ਸਾਡੇ ਉੱਥੇ 80 ਸਾਲ ਦੇ ਬਜ਼ੁਰਗ, ਸਾਡੀਆਂ ਮਾਵਾਂ ਭੈਣਾਂ ਤੀਆਂ, ਉਹਨਾਂ ਨੂੰ ਡਾਂਗਾਂ ਦੇ ਨਾਲ ਖਦੇੜਿਆ ਗਿਆ, ਕੁੱਟਿਆ ਗਿਆ, ਉਹਨਾਂ ਨਾਲ ਜੋ ਵੀ ਬੇਰਹਿਮੀ ਕੀਤੀ ਗਈ, ਉਹ ਅੱਜ ਗੱਲ ਜੱਗ ਜ਼ਾਹਰ ਹੈ। ਇਹ ਪਹਿਲੀ ਵਾਰ ਹੈ ਵੀ ਇਹ ਵੀ ਕਹਿੰਦੇ ਹੁੰਦੇ ਸੀ ਵੀ ਗੁਰੂ ਨਾਨਕ ਦਾ ਲੰਗਰ ਆ, ਜਿਹੜਾ ਉੱਥੇ ਕੋਈ ਦੋ ਆਲ ਪਾਣੀ ਦਾ ਉੱਥੇ ਪ੍ਰਬੰਧ ਹੋਇਆ ਸੀ, ਦਾਲਾਂ ਪਾਣੀ ਬਣਾਏ ਇਸ ਲੰਗਰ ਦੇ ਵਾਸਤੇ, ਉਹ ਇੱਥੋਂ ਦੇ ਪ੍ਰਸ਼ਾਸਨ ਦੇ ਵੱਲੋਂ, ਇੱਥੇ ਦੀ ਸਰਕਾਰ ਦੇ ਕਹਿਣ ਤੇ ਉਹਨਾਂ ਦੇ ਵਿੱਚ ਵੀ ਮਿੱਟੀ ਘੱਟਾ ਪਾਇਆ ਗਿਆ ਹੈ। ਪਰ ਦੂਜੇ ਪਾਸੇ ਉੱਤੇ ਜਿਹੜਾ ਘਨੌਰ ਦਾ ਐਮਐਲਏ ਗੁਰਨਾਨਕ, ਪਿੱਛੇ ਇੱਕ ਪ੍ਰਸਿੱਧ ਖਿਡਾਰੀ ਵੀ ਰਿਹਾ ਹੈ, ਉਸ ਬੰਦੇ ਨੇ ਜਿਹੜਾ ਅੱਜ ਆਪਣਾ ਜਿਹੜਾ ਨਾਂ ਖੱਟਿਆ, ਜਿਹੜੀ ਸਾਰੀ ਬਰਬਾਦੀ ਕਰੀ ਹੈ, ਅੱਜ ਉਹਨੂੰ ਮਤਲਬ ਚੋਰ ਹੋਣ ਦਾ ਖਿਤਾਬ ਮਿਲਿਆ। ਵੈਸੇ ਤਾਂ ਜਿਹੜੀ ਇਹ ਆਮ ਆਦਮੀ ਪਾਰਟੀ ਹੈਗੀ, ਇਹ ਸਾਰੀ ਹੀ ਚੋਰਾਂ ਦੀ ਹੈ। ਜਿਵੇਂ ਭਗਵੰਤ ਮਾਨ ਹੈ, ਸ਼ਰਾਬੀ ਬਾਪ ਦਾ ਸ਼ਰਾਬੀ ਪੁੱਤ, ਇਹਨੇ ਤਾਂ ਉਹੀ ਹੀਲਾ ਕਰਦਾ ਸੀ ਵੀ ਜਿਹੜੇ ਸ਼ਰਾਬੀ ਕਰਿਆ ਕਰਦੇ ਨੇ। ਪਰ ਇਹ ਜਿਹੜਾ ਭਗਵੰਤ ਮਾਨ ਹੈ, ਸਾਡੇ ਏਰੀਏ ਦਾ ਹੈ, ਮੇਰੇ ਵੀ ਕਿਸ਼ਨਗੜ੍ਹ ਤੋਂ ਇਹ ਬਿਲਕੁਲ ਤੋਂ ਬਹੁਤ ਦੂਰੀ ਦੇ ਵਿੱਚ ਹੈ। ਕਦੇ ਸਾਡੇ ਵੀ ਇਹ ਧਰਨੇ ਮੁਜ਼ਾਹਰਿਆਂ ਦੇ ਵਿੱਚ ਬਹਿੰਦਾ ਹੁੰਦਾ ਸੀਗਾ, ਅਸੀਂ ਇਕੱਠੇ ਵੀ ਬੈਠੇ ਹਾਂ। ਇਹ ਜਦੋਂ ਇਹਨਾਂ ਦੀ ਸੱਤਾ ਦੇ ਵਿੱਚ ਇਹ ਆਉਣ ਤੋਂ ਪਹਿਲਾਂ ਵੱਡੀਆਂ ਗੱਲਾਂ ਕਰਦੇ ਹੁੰਦੇ ਸੀ ਵੀ ਜਦੋਂ ਕੋਈ ਸਮਾਂ ਆਇਆ ਜਾਂ ਸਾਡੀ ਸਰਕਾਰ ਆਈ, ਸਾਡੀ ਸਰਕਾਰ ਦੇ ਵਿੱਚ ਨਾ ਕੋਈ ਧਰਨਾ ਮੁਜ਼ਾਹਰਾ ਹੋਊਗਾ, ਨਾ ਕਿਸੇ ਧੀ ਭੈਣ ਜਾਂ ਸਾਡੇ ਕਿਸੇ ਬਜ਼ੁਰਗ ਦੀ ਕੋਈ ਬੇਰਹਿਮੀ ਦੇ ਨਾਲ ਮਾਰ ਕੁੱਟ ਕੀਤੀ ਜਾਊਗੀ। ਅੱਜ ਇਹਨਾਂ ਨੇ ਕੋਈ ਕੱਚ ਨਹੀਂ ਛੱਡੀ, ਇਹ ਨਾਮਵਰ ਹੋ ਕੇ ਇੱਕ ਗੁੰਡਾਗਰਦੀ ਦੇ ਉਤਰੇ ਹੋਏ ਨੇ। ਇਹਨਾਂ ਨੇ ਇੱਥੋਂ ਤੱਕ ਵੀ ਨਹੀਂ ਛੱਡਿਆ, ਅੱਜ ਤੱਕ ਇਹ ਨਹੀਂ ਹੋਇਆ ਕਿ ਅੱਜ ਜਿਵੇਂ ਕਿ ਕੁਛ ਹੀ ਮਤਲਬ ਜਿਹੜੀ ਹੈਗੇ ਬਹੁਤ ਛੋਟੀ ਬੱਚੀ ਨੂੰ ਵੀ ਇਹਨਾਂ ਨੇ ਆਪਣੀ ਮਾਂ ਦੇ ਨਾਲ ਜੇਲ੍ਹ ਦੇ ਵਿੱਚ ਭੇਜਿਆ, ਜਿਹੜਾ ਆਉਣ ਵਾਲੀਆਂ ਚੋਣਾਂ ਦੇ ਵਿੱਚ ਚਾਹੇ ਦੀ ਕੋਈ ਵੀ ਚੋਣ ਹੋਵੇ, ਇਹਨਾਂ ਨੂੰ ਜਿਹੜਾ ਉਹਨਾਂ ਦਾ ਸਾਹਮਣਾ ਕਰਨਾ ਪਊਗਾ, ਉਹਦਾ ਜਿਹੜਾ ਅਸੀਂ 21 ਦੀਆਂ 31 ਇਹਨਾਂ ਨੂੰ ਪਾ ਕੇ ਰਹਾਂਗੇ। ਜਿਹੜੀ ਇਹ ਸਰਕਾਰ ਹੈ, ਨਾ ਅੱਜ ਨਾ ਕੱਲ, ਇਹ ਜਿਵੇਂ ਕਿ ਦਿੱਲੀ ਦੇ ਵਿੱਚ ਇਹ ਮਲੀਆਮੇਟ ਹੋਈ ਹੈ, 2027 ਦੇ ਵਿੱਚ ਇਸ ਆਪਣੇ ਕਰਤੱਵਾਂ ਦੇ, ਆਪਣੀ ਮਾੜੀ ਕਾਰਗੁਜ਼ਾਰੀ ਦੇ ਅਨੁਸਾਰ ਇਹਨਾਂ ਦਾ ਜਿਹੜਾ ਪੱਤਾ ਸਾਫ਼ ਹੋ ਜਾਣਾ ਹੈ।
ਪਿਛਲੀ 19 ਮਾਰਚ ਨੂੰ ਪੰਜਾਬ ਸਰਕਾਰ ਨੇ ਸਾਡੇ ਆਗੂਆਂ ਨੂੰ ਇੱਕ ਪਾਸੇ ਮੀਟਿੰਗ ਤੇ ਸੱਦ ਕੇ ਵਿਸ਼ਵਾਸਘਾਤ ਕੀਤਾ ਤੇ ਦੂਸਰੇ ਪਾਸੇ ਪੁਲਿਸ ਫੋਰਸ ਦੇ ਬਲ ਰਾਹੀਂ ਸਾਡੇ ਮੋਰਚੇ ਤੇ ਬੁਲਡੋਜ਼ਰ ਚਲਾ ਕੇ ਕਰੋੜਾਂ ਰੁਪਈਆ ਦਾ ਨੁਕਸਾਨ ਆ ਜੋ ਕੀਤਾ ਗਿਆ। ਹਰੇਕ ਪਿੰਡ ਦਾ ਲਗਭਗ ਲੱਖ 1.5 ਲੱਖ ਰੁਪਏ ਦਾ ਨੁਕਸਾਨ ਹੈ। ਉਸ ਰੋਸ ਦੇ ਲਈ ਅੱਜ ਅਸੀਂ ਮੰਤਰੀ ਸਾਹਿਬ ਦਾ ਵਿਰੋਧ ਕਰਨ ਆਏ ਆ।